ਓਏ, ਰਾਤ ਤੁਸੀਂ ਬੀਅਰ ਪੀਂਦੇ ਸੀ? ਮੈਂ ਦੱਸਦਾ ਮੰਮੀ ਨੂੰ ਹਰਜੀਤ ਕੌਰ, ਜਦੋਂ ਮੇਰੀ ਸਨੈਪਚੈਟ ਵੇਖ ਲਈ, ਕਾਲ ਮੀ।
30,000 ਦਾ 300 ਲੀਟਰ।
ਹਾਂ।
30,000 ਦਾ ਤੇਲ ਪੈ ਜਾਂਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਆ balkaran sandhu ਤੇ gursharn sandhu. ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ ਹੈ, balkaran sandhu ਤੇ gursharn sandhu funny video share ਕਰਦੇ ਰਹਿੰਦੇ ਆਪਣੇ ਇੰਸਟਾਗ੍ਰਾਮ ਤੇ, ਆਪਣੇ YouTube ਤੇ ਵਲੌਗ ਵੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ balkaran sandhu ਤੇ gursharn sandhu ਉਹਨਾਂ ਨੇ ਨਵੀਂ ਜਿੱਦਾਂ ਕਿ ਮਸ਼ੀਨ ਲਈ ਆ ਤੇ ਉਹਨਾਂ ਨੇ ਆਪਣੇ ਚੈਨਲ ਤੇ ਵਲੌਗ ਵੀ ਸ਼ੇਅਰ ਕੀਤਾ ਸੀ ਤੇ ਕੁਝ ਕੁ ਸਟੋਰੀਜ਼ ਵੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਨੋਵਰ ਦੇ ਵਾਸਤੇ ਬਣੀ ਤੂੰ ਉਹੀ ਮੁਟਿਆਰ ਤੇ ਨਹੀਂ। ਸਨੋਵਰ, your girlfriend ready. ਤੂੰ ਬਹੁਤ ਕਹਿੰਦਾ ਨਾ ਸਨੈਪਚੈਟ ਤੇ ਤੇਰੀ ਕੋਈ ਸਹੇਲੀ ਨਹੀਂ, ਆ ਚੱਕ। ਓ ਮਾਈ ਗॉड, ਕਹਿੰਦੀ ਮੈਂ ਵੀ ਨਹੀਂ। ਓ ਵਾਓ, ਯੇ ਆ ਫੋੜਾ ਮੋਟੇ ਨੂੰ ਲਿਆ ਕੇ ਦੇ ਨਾ। ਵਾਹ ਜੀ ਵਾਹ। ਕਹਿੰਦੇ ਮੋਟਾ ਕੰਮ ਨਹੀਂ ਕਰਦਾ, ਦਿਨੋਂ ਦਿਨ ਮੋਟਾ ਤਾਂ ਹੋਈ ਜਾਂਦਾ ਪਤਲਾ। ਓਏ, ਰਾਤ ਤੁਸੀਂ ਬੀਅਰ ਪੀਂਦੇ ਸੀ ਗੱਡੀ ਦੇ ਵਿੱਚ? ਗੁਰਕੀਰਤ ਨੇ ਸਟੋਰੀ ਪਾਈ ਸੀ।
ਉਹ ਤਾਂ ਭਰਾਵਾ ਹੈ ਉਹ ਹੀ ਰੈੱਡ ਬੁੱਲ ਆ ਹੈ ਲੈ।
ਮੈਂ ਦੱਸਦਾ ਮੰਮੀ ਨੂੰ ਹਰਜੀਤ ਕੌਰ, ਜਦੋਂ ਮੇਰੀ ਸਨੈਪਚੈਟ ਵੇਖ ਲਈ, ਕਾਲ ਮੀ।
ਹੈਲਾਂ ਪੀਂਦੇ ਹੈਲਾਂ।
ਦਾਰੂ ਪੀਂਦੇ ਰਾਤ ਨੂੰ ਜਾ ਜਾ ਕੇ। ਅੱਜ ਸਾਡੀ ਕੰਬਾਈਨ ਵਿੱਚ ਜਿਹੜੀ ਚਾਰ ਪਾਉਣ ਵਾਲੀ ਮਿੱਤਰੋ, ਬੁੱਕ ਕਰਾ ਲਓ, ਚਾਰ ਆਵਾਂਗੇ ਤੇ ਚਾਰ ਪਾਵਾਂਗੇ, ਠੀਕ ਹੈ ਜੀ। ਬਈ ਆਹ ਬੰਦਾ ਨਹੀਂ ਜਾਂਦਾ ਹੁਣ, ਇਹ ਸਾਡੇ ਲਈ ਸਾਲ ਲਈ ਆ। ਬਾਕੀ ਬੰਦੇ ਭੱਜ ਭੁੱਜ ਗਏ ਆ। ਹੁਣ ਤੇ ਨਹੀਂ ਜਾਂਦਾ, ਇੱਕ ਸਾਲ ਦੀ ਗੱਲ ਆ ਸਾਡੇ ਨਾਲ। ਇੱਕ ਸਾਲ ਇਹਨੇ ਨਹੀਂ ਜਾਣਾ ਜੇ, ਆਪਾਂ ਜਾਣ ਹੀ ਦੇਣਾ।
ਬੰਦਾ ਮਿਲ ਗਿਆ ਨਾਲ ਚੰਗਾ ਜਿਹੜਾ ਵੇ।
ਫੇਰ ਤਾਂ 2 ਸਾਲ ਲਾ ਦੂ, 4 ਲਾ ਦੂ। ਤੇ ਅੱਜ ਸਾਡੀ ਕੰਬਾਈਨ ਮਿਲ ਜਾਣੀ ਆ ਤੇ ਅੱਜ ਸਟੋਰੀਆਂ ਪਾਵਾਂਗੇ ਵੀਰ ਤਰੋ, ਵਲੌਗ ਵੀ ਪਾਵਾਂਗੇ ਤੇ ਬੁੱਕ ਕਰਾ ਲਿਓ ਆਪਦਾ ਆਪਦਾ ਚਾਰ। ਤੇ ਜਿਹੜਾ ਕੁਤਰਾ ਹੋਊਗਾ ਦਾਣਾ ਕ੍ਰਸ਼ ਐਦਾਂ ਕਰ ਦਾਂਗੇ, ਦਾਣਾ ਤੁਸੀਂ ਵਿੱਚ ਭਾਵੇਂ ਨਾ ਬੰਦੇ ਵਾੜ ਤੋਂ ਲੱਭਣ ਲਈ।
ਮਿਕਸੀ ਮਿਸਕੀ।
ਮਿਸਕੀ ਕਰ ਦਾਂਗੇ, ਮਿਸਕੀ ਦਾਣੇ ਦੀ, ਹਾਂ, ਐਵੇਂ ਦਾ ਕੁਤਰਾ ਕਰ ਦਾਂਗੇ। ਥੋੜਾ ਐਡਾ ਲਿਆਓ ਮਿੱਤਰੋ, ਨਜ਼ਾਰਾ ਬੰਨਿਆ ਪਿਆ।
ਭਰੀ ਜਾਂਦੇ ਆ।
ਹੋਰ ਕੀ ਕਰਦੇ ਪਏ ਆ?
ਕਿੰਨੇ ਦਾ ਪਾਉਣ ਲੱਗੇ ਆ?
ਟੈਂਕੀ ਫੁੱਲ।
ਟੈਂਕੀ ਫੁੱਲ ਕਰਨ ਲੱਗੇ ਆ।
10,000 ਓਨਲੀ।
ਤੇਲ ਤਾਂ ਬਹੁਤ ਪੈਂਦਾ।
ਕਿੰਨੇ ਦਾ ਪੈ ਜਾਂਦਾ ਤੇਲ ਇਹ ਚ?
ਘੱਟੋ ਘੱਟ 20-25 ਹਜ਼ਾਰ ਦਾ ਤੇਲ ਪੈਂਦਾ ਇਹ 'ਚ।
25,000 ਦਾ 30,000 ਦਾ 300 ਲੀਟਰ।
ਹਾਂ।
30,000 ਦਾ ਤੇਲ ਪੈ ਜਾਂਦਾ।
30,000 ਦਾ ਤੇਲ ਪੈਂਦਾ। ਇਹਨਾਂ ਥੋੜੀ ਉਹ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਵੀਡੀਓ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਈ ਉਹਨਾਂ ਨੂੰ ਕਮੈਂਟ ਸੈਕਸ਼ਨ ਵਿੱਚ ਨਵੀਂ ਮਸ਼ੀਨ ਦੀਆਂ ਮੁਬਾਰਕਾਂ ਵੀ ਜਰੂਰ ਦਿਓ। ਸੋ ਗਾਇਸ, ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਆ। ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।